ਆ ਵੀਰ ਜੀ, ਟਿੱਬਿਆਂ ਦਾ ਝੋਟਾ ਆ ਗਿਆ ਜੀ ਇੱਕ। ਵੀਰ ਜੀ, ਵੀਡੀਓ ਐਂਡ ਤੱਕ ਵੇਖਿਆ ਜੇ, ਤੁਹਾਨੂੰ ਬਹੁਤ ਕੁਝ ਵਿੱਚੋਂ ਮਿਲੂਗਾ। ਇਹ ਮਾਡਲ 1994, DI ਹੋਇਆ, ਪਾਵਰ ਸਟੀਅਰਿੰਗ ਤੇ ਅਗਲੇ ਟਾਇਰ 70 ਪੈਸੇ, ਮਗਰਲੇ 40 ਪੈਸੇ। ਵੀਰ ਦਾ ਰੇਟ 2,40,000 ਰੁਪਈਆ। ਇਹ ਵੀਰ ਵੱਲੋਂ ਇਹ ਗਰੰਟੀ ਹੈ ਕਿ ਆਪਾਂ ਸਲੋ ਰੇਸ ਤੇ ਸੁਪਰ ਸੀਡਰ ਚੁਕਾ ਕੇ ਦੇਵਾਂਗੇ, ਫੁੱਲ ਗਰੰਟੀ ਆ। ਤੇ ਟਰੈਕਟਰ ਵੀ ਚੰਗਾ, ਇੰਜਣ ਗੇਅਰ ਲਿਫਟ ਦੀ ਫੁੱਲ ਗਰੰਟੀ ਏ, ਭਾਵੇਂ ਵਾਹ ਕੇ ਵੀ ਚੈੱਕ ਕਰ ਸਕਦੇ ਹੋ। ਤੇ ਵੀਰ ਨੇ ਕੱਲੀ ਕੱਲੀ ਗੱਲ ਦੱਸੀ ਏ। ਬਾਕੀ ਮਾਲਕ ਵੀਰ ਦਾ ਨੰਬਰ ਉੱਪਰ ਏ ਤੇ ਤੁਸੀਂ ਮਾਲਕ ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੇ ਇਹ ਟਿੱਬਿਆਂ ਦਾ ਝੋਟਾ ਖੜਾ ਵੀਰ ਜੀ ਆਪਣਾ ਮਾਝਾ ਏਰੀਏ 'ਚ। ਤੇ ਆ ਇੱਕੇ ਵੀਰੇ ਕੋਲ ਵੀਰ ਜੀ ਇੱਕ ਡਰਿੱਲ ਵਿਕਾਊ ਆ 13 ਪੋਰੀ। 13 ਪੋਰੀ ਡਰਿੱਲ ਵੀ ਚੰਗੀ, 11 ਹੱਲਾਂ ਨੇ, ਨਾ ਸੌਰੀ, 13 ਹੱਲਾਂ ਵਿਕਾਊ ਨੇ। ਤੇ ਇਸੇ ਵੀਰ ਕੋਲ ਹੀ ਦੋ ਟਰਾਲੀਆਂ ਵਿਕਾਊ ਨੇ, ਇੱਕ ਦੂਜਾ ਆਪਣਾ ਵੱਟਾਂ ਵਾਲਾ ਜਿੰਦਰਾ ਵਿਕਾਊ ਏ। ਇਹ ਸਾਰੇ ਵੀਰ ਕੋਲ ਸੰਦ ਵਿਕਾਊ ਜੇ। ਮੈਨੂੰ ਤਾਂ ਲੱਗਦਾ ਵੀ ਵੀਰ ਨੇ ਖਰੇ ਵਾਹੀ ਛੱਡੀ ਹੋਈ ਏ। ਤੇ ਵੀਰ ਨਾਲ ਤੁਸੀਂ ਕੱਲੀ ਕੱਲੀ ਚੀਜ਼ ਦਾ ਰੇਟ ਪੁੱਛ ਸਕਦੇ ਜੇ। ਤੇ ਬਾਕੀ ਚੀਜ਼ਾਂ ਸਾਰੀਆਂ ਹੀ ਨਵੀਆਂ ਨੇ, ਹੱਲਾਂ ਵੀ ਬਿਲਕੁਲ ਹੀ ਨਵੀਆਂ ਪਈਆਂ ਨੇ। ਤੇ ਜਿਹੜਾ ਵੀ ਹੋਰ ਕੁਛ ਕੋਈ ਕਮੀ ਰਹਿ ਗਈ ਹੋਏ ਤੇ ਉਹ ਮੇਰਾ ਵੀਰ ਜ਼ਰੂਰ ਪੁੱਛਿਆ ਜੇ ਵੀਰ ਨੂੰ। ਤੇ ਇਹਦੇ ਵਿੱਚ 13 ਪੋਰੀ ਡਰਿੱਲ, 13 ਹੱਲਾਂ ਤੇ ਦੋ ਟਰਾਲੀਆਂ, ਜੰਦਰਾ, ਸਾਰੇ ਸੰਦ ਵਿਕਾਊ ਨੇ ਵੀਰ ਦੇ। ਤੇ ਜੇ ਕਿਸੇ ਵੀ ਵੀਰ ਨੇ ਬਿਲਕੁਲ ਫ੍ਰੀ ਵਿੱਚ ਐਡ ਲੰਘਵਾਉਣੀ ਹੋਵੇ, ਫਿਰ ਸਾਡੇ YouTube channel ਤੇ 707984000, ਪੰਜ ਤੋਂ ਸੱਤ ਫੋਟੋਆਂ ਪਾਓ। ਨੰਬਰ ਤੁਹਾਨੂੰ ਫੇਰ ਦੱਸ ਦਿੰਦੇ ਆ ਵੀਰ ਜੀ, 703984000। ਇੱਕ ਵੀਰ ਜੀ, ਤੁਹਾਡੀ ਨਾ ਮੌਕੇ ਤੇ ਐਡ ਬਿਲਕੁਲ ਫ੍ਰੀ ਵਿੱਚ ਲੰਘਾਈ ਜਾਵੇਗੀ। ਇੱਕ ਦੂਜੀ ਬੇਨਤੀ ਇਹ ਆ ਵੀਰ ਜੀ, ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਇਗਨੋਰ ਨਾ ਕਰਿਆ ਚੋ ਵੀ ਅੱਧੀ ਚੋਂ ਛੱਡ ਦਿੱਤੀ, ਵੇਖ ਲਈ, ਕੱਟਤੀ ਵੀਡੀਓ, ਕਿਉਂ ਸੰਦ ਬਹੁਤ ਜ਼ਿਆਦਾ ਲੈ ਕੇ ਆਏ ਹੋਏ ਆ। ਤੇ ਇੱਕ ਵੀਰ ਜੀ, ਰੇਟ ਪੂਰਾ ਪੂਰਾ ਨਹੀਂ ਰੱਖਿਆ ਹੁੰਦਾ, ਵੀਰ ਤੁਹਾਡਾ ਫੁੱਲ ਮਾਣ ਤਾਣ ਕਰਨਗੇ ਤੇ ਵੀਰਾਂ ਨਾਲ ਕਰ ਲਓ ਸੰਪਰਕ। ਧੰਨਵਾਦ, ਸਤਿ ਸ੍ਰੀ ਅਕਾਲ।